ਅੱਜ ਵੀਰ ਜਿੱਦਾਂ ਤੁਹਾਨੂੰ ਕਿ ਪਤਾ ਹੈ ਕਿ ਆਮ ਆਦੀ ਪਾਰਟੀ ਦੀ ਸਰਕਾਰ ਚ ਬਿਜਲੀ ਫ੍ਰੀ ਚੱਲਣ ਲਈ ਹੈ ਪਰ ਉਹ ਬਿਜਲੀ ਹੁਣ ਕਿੱਦਾਂ ਕਿੱਦਾਂ ਫਰੀ ਹੈ ਉਹ ਗੱਲ ਤੇ ਠੀਕ ਹੈ ਪਰ ਉਹਨਾਂ ਨੇ ਇੱਕ ਹੋਰ ਹੁਣ ਜਾਣਕਾਰੀ ਦਿੱਤੀ ਹੈ ਭਗਵੰਤ ਮਾਨ ਸਾਹਿਬ ਨੇ ਤਾਂ ਉਹ ਸੁਣੀਏ ਸਾਰੀ ਗੱਲ ਤੇ ਕੀ ਕਹਿਣਾ ਚਾਹ ਰਿਹਾ ਹੈ ਤੇ ਹੁਣ ਬਿਜਲੀ ਦੇ ਮੁਤਾਬਕ ਕੀ ਅੱਗੇ ਸਥਿਤੀ ਰਹਿਣ ਵਾਲੀ ਹੈ 15 ਤਰੀਕ ਤੋਂ ਜਿੰਨੀ ਮਰਜ਼ੀ ਬਿਜਲੀ ਲੈ ਲਿਓ ਬਿਜਲੀ ਆਮ ਪਈ ਹੈ ਪੰਜਾਬ ਕੋਲੇ ਪੰਜਾਬ ਬਿਜਲੀ ਵੇਚ ਰਿਹਾ ਹੈ ਇਸ ਵਕਤ ਤੇ ਨਾਲੇ ਬਿਜਲੀ ਆਉਂਦੀ ਵੀ ਦਿਨੇ ਹੈ ਬਿਜਲੀ ਆਉਂਦੀ ਵੀ ਦਿਨੇ ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ ਮੈਂ ਕਿਹਾ ਸਾਰੀ ਦੁਨੀਆ ਦੇ ਅਫਸਰ ਜਿਹੜੇ ਦਫ਼ਤਰ ਨੇ ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਆ ਉਹ ਜ਼ਿੰਮੇਦਾਰ ਦਾ ਦਫ਼ਤਰ ਰਾਤ ਨੂੰ 2 ਵਜੇ ਕਿਉਂ ਲਾਉਣੇ ਹੋ ਵੀ ਰਾਤ ਨੂੰ 2 ਵਜੇ ਲਾਈਟ ਆਉ ਜੀ ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਸੌਂ ਸਕਦਾ ਹੁਣ ਬਿਜਲੀ ਦਾ ਜਦੋਂ ਮਰਜ਼ੀ ਬੈਠਣ ਦੱਬਿਓ ਤੁਹਾਡੇ ਕੋਲ ਮੋਟਰ ਚੱਲੂਗੀ ਨਾਲ ਖੇਤੀ ਵਾਲਾ ਪਾਣੀ ਵੀ ਆਊਗਾ ਦੂਜਾ ਜਿਹੜਾ ਨਹਿਰੀ ਹੁਣ ਜਾਰੀ ਕਰਤਾ ਲਿਸਟ ਰੋਸਟਰ ਬਣਾਤਾ 15 ਜੂਨ ਤੋਂ ਸਾਰੇ ਪੰਜਾਬ ਜਦੋਂ ਮਰਜ਼ੀ ਚ ਓਨ ਲਾਇਓ ਪਰ ਬਾਰਡਰ ਦੇ ਤਾਰ ਵਾਲੇ ਪਰਲੇ ਪਾਸੇ ਵਾਲਾ ਤਰੀਕ ਪਹਿਲਾਂ ਦੇਤੀ ਤੁਹਾਨੂੰ ਉਹ ਜਿਹੜਾ ਰੋਸਟਰ ਮਿਲ ਜੂਗਾ ਪਨੀਰੀ ਵੀਝ ਲੋ ਉਸ ਸਾਬ ਨਾਲ ਚੱਕੀ ਵੀ ਜਾਊਗੀ ਸਾਨੂੰ ਵੀ ਪਤਾ ਹੋਊਗਾ ਕਿਹੜੀ ਸਭ ਤੋਂ ਪਹਿਲਾਂ ਆ ਰਹੀ ਹੈ ਕਿਹੜੀ ਕਿਹੜੇ ਇਲਾਕੇ ਚ ਜਿਹੜੀ ਫਸਲ ਹੈ ਬਹੁਤ ਪਲੈਨਿੰਗ ਨਾ ਚੱਲਦਾ ਜੀ ਮੈਂ ਮੈਂ ਨਹੀਂ ਹੁੰਦਾ ਕਿ ਨਹੀਂ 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 ਇਦਾਂ ਕਰ ਦੋ ਨੋ ਨੋ ਮੈਨੂੰ ਸਾਰਾ ਪਤਾ ਹੁੰਦਾ ਕਿਹੜੇ ਕਿਹੜੇ ਜ਼ਿਲ੍ਹਿਆਂ ਚ ਜਿਹੜੇ ਜ਼ਿਲ੍ਹਿਆਂ 'ਚ ਨਹਿਰੀ ਪਾਣੀ ਨਾਲ ਹੈ ਉਹਨਾਂ ਦੀ 11 ਜੂਨ ਕਰਤੀ ਬਾਰਡਰ ਦੇ ਪਰਲੇ ਪਾਸੇ ਥਾਰ ਵਾਲਾ 11 ਜੂਨ ਹੈ ਠੀਕ ਹੈ ਨਾ ਬਿਜਲੀ ਮਿਲੂਗੀ ਪਿਛਲੀ ਵਾਰ ਆਪਾਂ ਨੂੰ 15 ਤੋਂ 18 ਆ ਜ਼ਿਲ੍ਹੇ ਲਾਉਣਗੇ 19 ਤੋਂ 22 ਆ ਜ਼ਿਲ੍ਹੇ ਲਾਉਣਗੇ ਉਦੋਂ ਕਾਰਨ ਕੀ ਸੀ ਉਦੋਂ ਬਿਜਲੀ ਇੱਕਦਮ ਨਹੀਂ ਹੈਗੀ ਸੀ ਐਨੀ ਫਿਰ ਆਪਾਂ ਬਿਜਲੀ ਦੀ ਆਪਣੀ ਜਿਹੜੀ ਕੋਲੇ ਦੀ ਖਾਨ ਹੈ ਝਾਰਖੰਡ 'ਚ ਉਹ ਚਲਾਈ ਉਹ ਚਲਾ ਕੇ ਕੋਲਾ ਆਮ ਕੀਤਾ ਫਿਰ ਥਰਮਲ ਪਲੈਂਟ ਖਰੀਦਿਆ ਹੁਣ 15 ਤਰੀਕ ਤੋਂ ਜਿੰਨੀ ਮਰਜ਼ੀ ਬਿਜਲੀ ਲੈ ਲਿਓ ਬਿਜਲੀ ਆਮ ਪਈ ਐ ਪੰਜਾਬ ਕੋਲੇ ਪੰਜਾਬ ਬਿਜਲੀ ਵੇਚ ਰਿਹਾ ਐ ਇਸ ਵਕਤ ਜਦੋਂ ਨਹਿਰੀ ਪਾਣੀ ਆਉਣ ਲੱਗ ਗਿਆ ਆਪਾਂ 98% ਤੇ ਪਹੁੰਚ ਗਏ 98% ਤੇ 21 ਜਦੋਂ ਆਪਾਂ ਸੋਚ ਚੱਕੀ ਸੀ ਉਦੋਂ 21 ਸੀ 98% ਤੇ ਪਹੁੰਚ ਗਏ ਵੀਰੋ ਜਿੱਦ ਦੇ 70 ਤੇ ਪਹੁੰਚ ਗਿਆ 6-7 ਮਹੀਨਿਆਂ ਨੂੰ ਬਸ ਖਾਲ ਬਣੀ ਜਾਂਦੇ ਨੇ ਪਾਈਪਾਂ ਥੱਲੇ ਪਈ ਜਾਂਦੀਆਂ ਨੇ 70 ਤੇ ਪਹੁੰਚ ਗਏ ਸਾਡੇ 14 ਲੱਖ ਚੋਂ 6 ਲੱਖ ਟਿਊਬਲ ਪੰਜਾਬ ਦਾ ਬੰਦ ਹੋ ਜਾਊਗਾ ਕਿਉਂਕਿ ਨੇਰੀ ਪਾਣੀ ਆਇਆ ਹੋਊਗਾ ਫਿਰ ਮੋਟਰ ਚਲਾਉਣ ਦੀ ਲੋੜ ਨਹੀਂ ਉਹਦੇ ਨਾਲ ਜਿਹੜਾ 6-7000 ਕਰੋੜ ਬਚੂਗਾ ਉਹਦੇ ਚੋਂ ਸਿਰਫ 5200 ਤੋਂ 5500 ਦੀ ਗਰੰਟੀ ਹੈ ਜਿਹੜੀ ਮੈਂ ਗਰੰਟੀ ਦਿੱਤੀ ਸੀ ਮੈਂ ਮਾਵਾ ਭੈਣਾਂ ਨੂੰ ਜਿਹੜਾ 100000 ਰੁਪਏ ਵਾਲੀ ਸਨਮਾਨ ਵਾਲੀ ਉਹ ਪੂਰੀ ਕਰੂੰਗਾ ਸਭ ਤੋਂ ਪਹਿਲਾਂ ਅਸੀਂ ਅਸੀਂ ਉਹ ਨਹੀਂ ਕਹਿੰਦੇ ਵੀ ਹੋਏ ਉਹੀ ਪਾਣੀ ਤੇ ਬੱਸਾਂ ਚਲਾ ਦਾਂਗੇ ਪਾਣੀ ਤੇ ਬੱਸਾਂ ਕਿੱਥੇ ਚਲਾ ਲਾ ਸੜਕਾਂ ਲੀਆਂ ਚਲਾ ਲਾ ਉਹੀ ਬਹੁਤ ਹੈ ਪਾਣੀ ਤੇ ਬੱਸਾਂ ਚਲਾ ਦਾਂਗੇ ਮੰਗਲ ਕਰੇ ਤੇ ਰੈਲੀ ਕਰਾਂਗੇ ਗੱਲ ਐ ਕੋਈ ਬੰਦਿਆਂ ਵਾਲੀ ਯਾਰ ਸੋ ਪਹਿਲਾਂ ਬੇਸਿਕ ਨੀਡਸ ਤਾਂ ਪੂਰੀਆਂ ਕਰ ਲੋ ਅੱਜ ਕੇਜਰੀਵਾਲ ਸਾਹਿਬ ਪਹੁੰਚ ਚੁੱਕੇ ਨੇ ਇਸ ਵਕਤ ਅੰਮ੍ਰਿਤਸਰ ਸਾਹਿਬ ਮੈਂ ਜਾਣਾ ਇੱਥੋਂ ਜਨ ਸਰ ਦਰਬਾਰ ਸਾਹਿਬ ਮੱਥਾ ਟੇਕਾਂਗੇ ਦਰਗਾਣਾ ਮੰਦਰ ਮੱਥਾ ਟੇਕਾਂਗੇ ਰੋਡ ਸ਼ੋ ਐ ਕੱਲ ਨੂੰ ਸਾਰੇ ਸੰਗਠਨ ਦੀ ਮੀਟਿੰਗ ਐ ਬਿਰੋ ਇਹਨਾਂ ਨੇ ਸੋਚਿਆ ਸੀ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਤੁਸੀਂ ਤਾਂ ਦਰਿਆਾਂ ਦੇ ਇਲਾਕੇ ਵਾਲੇ ਲੋਕ ਹੋ ਤੁਹਾਨੂੰ ਤਾਂ ਵੱਧ ਪਤਾ ਸੋ ਵੀਰੋ ਇਹਨਾਂ ਦੇ ਮਗਰ ਨਾਲ ਲੱਗਿਓ ਮੈਨੂੰ ਇੱਕ ਬਹੁਤ ਵਧੀਆ ਕਿਸੇ ਨੇ ਗੱਲ ਦੱਸੀ ਮੈਨੂੰ ਕਹਿੰਦੇ ਭਾਈ ਜੀ ਤੁਹਾਡਾ ਜਿਹੜਾ ਪਿਆਰ ਹੈ ਲੋਕਾਂ ਚ ਇੰਨਾ ਜ਼ਿਆਦਾ ਹੋ ਗਿਆ ਕਿ ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਮੈਂ ਕਿਹਾ ਜੋ ਤਾਂ ਫਿਰ ਜਦੋਂ ਪਿਆਰ ਹੀ ਜ਼ਿਆਦਾ ਹੋ ਜੇ ਫਿਰ ਜ਼ਿੰਮੇਵਾਰੀਆਂ ਵਧ ਜਾਣੀਆਂ ਨੇ ਮੈਂ ਕਿਹਾ ਕਿਵੇਂ ਕਹਿੰਦੇ ਵੀ ਇੱਕ ਸਾਧ ਸੀਗਾ ਸਾਧੂ ਮਹਤਮਾ ਸੀ ਉਹਦੇ ਕੋਲੇ ਇੱਕ ਘੋੜਾ ਸੀਗਾ ਜੀ ਬਹੁਤ ਰੇਅਰ ਅਸਟ ਆਫ ਰੇਅਰ ਨਸਲ ਦਾ ਉਹ ਨਸਲ ਹੀ ਖਤਮ ਹੋ ਗਈ ਸੀ ਪਰ ਉਹਦੇ ਕੋਲੇ ਹੈਗਾ ਸੀ ਘੋੜਾ ਬਸ਼ੇਰੀ ਉਹਦੇ ਕੋਲੇ ਸੀ ਉਹ ਜਦੋਂ ਘੋੜੀ ਬਣੀ ਉਹਨੇ ਬਸ਼ੇਰਾ ਦਿੱਤਾ ਚਿੱਟੇ ਰੰਗ ਦਾ ਐਸੀ ਨਸਲ ਦਾ ਘੋੜਾ ڈاکੂਆਂ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲੇ ਘੋੜਾ ਹੈ ਸਾਧੂ ਕੋਲੇ ਹੁਣ ਇਹ ਦੇਖਿਓ ਤੁਸੀਂ ਕਿ ਜੇ ਮੈਂ ਤੁਹਾਡਾ ਦਿਲ ਤੋੜਤਾ ਕੋਈ ਮੈਂ ਰਿਸ਼ਬਤ ਲੈਂਦਾ ਜਾਂ ਕੋਈ ਹੋਰ ਕੋਈ ਮੇਰਾ ਮੈਂ ਫੜਿਆ ਗਿਆ ਜਾਂ ਇਦਾਂ ਫਿਰ ਕੀ ਹੋਊਗਾ ਉਹਨੇ ਬੰਦੇ ਨੇ ਮੈਨੂੰ ਗੱਲ ਸੁਣਾਈ ਕਹਿੰਦਾ ਜੀ ਉਹਨੇ ਡਾਕੂਆਂ ਨੇ ਕਿਹਾ ਡਾਕੂਆਂ ਦੇ ਸਰਦਾਰ ਨੇ ਕਹਿੰਦਾ ਯਾਰ ਸਾਧੂ ਮਹਾਤਮਾ ਬੰਦਾ ਹੈ ਛੱਡੋ ਪਰੇ ਖੂਨ ਖਰਾਬਾ ਕਾਨੂੰ ਕਰਨਾ ਹੈ ਡਾਕੂ ਭੇਜਤਾ ਕਹਿੰਦਾ ਇਹਨੂੰ ਪੁੱਛ ਲੈ ਕਿੰਨੇ ਦਾ ਵੇਚਦਾ ਆਪਾਂ ਲੈ ਲੈਣੇ ਨੇ ਖਰੀਦ ਲੈਣੇ ਆ ਉਹ ਜਾ ਕੇ ਕਹਿੰਦਾ ਬਾਬਾ ਜੀ ਆ ਘੋੜਾ ਵੇਚਣਾ ਕਹਿੰਦਾ ਨਾ ਮੈਂ ਵੇਚਣਾ ਨਹੀਂ ਕਹਿੰਦਾ 20 ਲੱਖ ਦੇ ਦਿੰਨੇ ਆ ਕਹਿੰਦਾ ਨਾ ਮੈਂ ਵੇਚਣਾ ਨਹੀਂ ਕਹਿੰਦਾ ਚੱਲ ਬਾਬਾ ਬਾਬਾ ਜੀ ਐਂ ਕਰੋ ਫਿਰ 50 ਲੱਖ ਤੇ ਗੱਲ ਨਵੇੜੀਏ ਉਹ ਕਹਿੰਦਾ ਜਦੋਂ ਮੈਂ ਵੇਚਣਾ ਹੀ ਨਹੀਂ ਤੂੰ ਮੁੱਲ ਕਿਉਂ ਪਾਈ ਜਾਨਾ ਜਦੋਂ ਮੈਂ ਵੇਚਣਾ ਹੀ ਨਹੀਂ ਕਹਿੰਦਾ ਡਾਕੂ ਬਗੇਲ ਸਿੰਘ ਵੱਲੋਂ ਆਏ ਆ ਚੱਲ ਕਰੋੜ ਤੇ ਗੱਲ ਨਵੇੜ ਉਹ ਕਹਿੰਦਾ ਯਾਰ ਜਦੋਂ ਮੈਂ ਚਾਹੇ ਜਿੱਦੇ ਵੱਲੋਂ ਮਰਜੀ ਆਇਆ ਮੈਂ ਜਦੋਂ ਵੇਚਣਾ ਹੀ ਨਹੀਂ ਘੋੜਾ ਕਹਿੰਦਾ ਚੱਲ 2 ਕਰੋੜ ਤੇ ਗੱਲ ਕਰੀਏ ਫਾਈਨਲ ਫਿਰ ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ ਉਹ ਚਲਾ ਗਿਆ ਜੀ ਵਾਪਸ ਜਾ ਕੇ ਡਾਕੂ ਨੂੰ ਦੱਸਤਾ ਕਹਿੰਦਾ ਉਹ ਨਹੀਂ ਵੇਚਦਾ ਜੀ ਬਾਲਾ ਜਿੱਦੀ ਸਾਧ ਹੈ ਕਹਿੰਦਾ ਚੱਲ ਠੀਕ ਹੈ ਕੋਈ ਨਹੀਂ 5-7 ਦਿਨਾਂ ਬਾਅਦ ਕਿਤੇ ਉਹ ਸਾਧੂ ਨੂੰ ਸ਼ਹਿਰ ਜਾਣਾ ਪੈ ਗਿਆ ਉਹ ਘੋੜੇ ਤੇ ਚੜ ਕੇ ਸ਼ਹਿਰ ਜਾ ਰਿਹਾ ਸੀ ਰਸਤੇ 'ਚ ਇੱਕ ਬਜ਼ੁਰਗ ਅੰਨਾ ਅੰਨਾ ਬਜ਼ੁਰਗ ਉਮਰ 70 ਦੇ ਨੇੜੇ ਕੁਬ্বা ਤੇ ਤੁਰਿਆ ਜਾਵੇ ਉਹ ਕਹਿੰਦਾ ਜੀ ਮੈਂ ਅੰਨਾ ਅੱਖਾਂ ਤੋਂ ਬਿਮਾਰ ਆ ਮੈਂ ਪਰ ਮੈਨੂੰ ਕੰਨਾਂ ਤੋਂ ਸੁਣਦਾ ਮੈਨੂੰ ਲੱਗਦਾ ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਮੈਨੂੰ ਘੋੜੇ ਦੀਆਂ ਪੌੜਾਂ ਦੀ ਆਵਾਜ਼ ਆ ਰਹੀ ਹੈ ਵੀ ਜੇ ਮੈਨੂੰ ਜਾਂਦਾ ਜਾਂਦਾ ਲੈ ਜੇ ਤਾਂ ਮੈਂ ਬਚ ਸਕਦਾ ਜੇ ਹਸਤਾਲ ਪਹੁੰਚ ਗਿਆ ਟਾਈਮ ਤੇ ਨਹੀਂ ਮੈਨੂੰ ਲੱਗਦਾ ਨਹੀਂ ਮੈਂ ਤੁਰ ਕੇ ਪਹੁੰਚੂਗਾ ਮੈਂ ਰਾਤ ਹੀ ਮਰ ਜੂਗਾ ਉਹ ਸਾਧੂ ਬੰਦਾ ਸੀ ਉਹਨੁਕਤਾ ਦੇ ਸੇਵਾਦਾਰ ਹੁੰਦੇ ਆ ਸਾਧੂ ਲੋਕ ਉਹ ਉਤਰਿਆ ਕਹਿੰਦਾ ਕੋਈ ਨਹੀਂ ਬਾਬਾ ਜੀ ਮੈਂ ਬਿਠਾਉਣਾ ਤੁਹਾਨੂੰ ਤੁਸੀਂ ਬੈਠੋ ਫਿਰ ਮੈਂ ਮਗਰ ਬੈਜੂਗਾ ਤੁਹਾਡੇ ਉਹ ਬੈਠਿਆ ਉਹਨੇ ਬੈਠਣਸੌਰ ਮਾਰੀ ਅੱਡੀ ਘੋੜੇ ਦੇ ਘੋੜਾ 100 ਕਿਲੋਮੀਟਰ ਦੀ ਸਪੀਡ ਤੇ ਗਿਆ ਉਹ ਥੋੜੀ ਜਿਹੀ ਦੂਰ ਜਾ ਕੇ ਘੋੜੇ ਦਾ ਮੂੰਹ ਇਧਰ ਕਰਕੇ ਕਹਿੰਦਾ ਗੱਲ ਸੁਣ ਓਏ ਸਾਦਾ ਤੈਨੂੰ ਕਿਹਾ ਨਹੀਂ ਸੀ ਵੀ 2 ਕਰੋੜ ਲੈ ਲੈ ਕੋਈ ਬਿਮਾਰ ਬੰੂਰ ਨਹੀਂ ਹੈਗਾ ਮੈਂ ਕੋਈ ਅੰਨਾ-ਉੰਨਾ ਨਹੀਂ ਹੈਗਾ ਮੈਂ ਕੋਈ ਮੇਰੇ ਕੋਬ ਨਹੀਂ ਪੈਂਦਾ ਓਸੇ ਭਗੇਲ ਸਿੰਘ ਦੇ ਹੀ ڈاکੂ ਆ ਤੂੰ ਲੈ ਨਹੀਂ ਪੈਸੇ ਹੁਣ ਤੈਨੂੰ ਘੋੜਾ ਵੀ ਨਹੀਂ ਮਿਲਣਾ ਪੈਸੇ ਵੀ ਨਹੀਂ ਮਿਲਣੇ ਉਹ ਸਾਧੂ ਕਹਿੰਦਾ ਦੇਖੋ ਗੱਲ ਇਹ ਆ ਜੀ ਘੋੜਾ ਤਾਂ ਹੁਣ ਹੋ ਗਿਆ ਤੁਹਾਡਾ ਘੋੜਾ ਤਾਂ ਉਸੇ ਦੇ ਹੁੰਦਾ ਜਿਹਦੇ ਹੱਥ ਚੋਂ ਦੀਆਂ ਬਾਗਾ ਨੇ ਘੋੜਾ ਤਾਂ ਥੋੜਾ ਹੋ ਗਿਆ ਪਰ ਮੇਰੀ ਇੱਕ ਬੇਨਤੀ ਹੱਥ ਬੰਨ ਕੇ ਕਹਿੰਦੇ ਕੀ ਕਹਿੰਦਾ ਤੁਸੀਂ ਇਹ ਸਾਰੀ ਕਹਾਣੀ ਲੋਕਾਂ ਨੂੰ ਦੱਸਿਓ ਨਾ ਵੀ ਘੋੜਾ ਤੁਸੀਂ ਮੈਥੋਂ ਕਿਵੇਂ ਖੋਇਆ ਉਹ ਕਹਿੰਦੇ ਵੀ ਇਹਦੇ ਨਾਲ ਕੀ ਫਰਕ ਪੈਂਦਾ ਵੀ ਜੇ ਅਸੀਂ ਸਾਰੀ ਕਹਾਣੀ ਦੱਸੀਏ ਨਾ ਇਹਦੇ ਨਾਲ ਕੀ ਫਰਕ ਪੈਂਦਾ ਉਹ ਹੱਸ ਪਿਆ ਡਾਕੂ ਤਾਂ ਸਾਧੂ ਕਹਿੰਦਾ ਬਹੁਤ ਫਰਕ ਪੈਂਦਾ ਕਹਿੰਦੇ ਜੇ ਤੁਸੀਂ ਦੱਸਤਾ ਕਿ ਅਸੀਂ ਐਂ ਘੋੜਾ ਖੋਇਆ ਕਹਿੰਦਾ ਫਿਰ ਭਵਿੱਖ ਦੇ ਵਿੱਚ ਫਿਊਚਰ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਬਿਮਾਰਾਂ ਤੇ ਬਜ਼ੁਰਗਾਂ ਤੇ ਅੰਨਿਆਂ ਤੇ ਕੁੱਬਿਆਂ ਤੇ ਬਜ਼ੁਰਗਾਂ ਤੇ ਕਹਿੰਦਾ ਯਕੀਨ ਕਰਨਾ ਉਹ ਹਟ ਜਾਣਗੇ ਵੀ ਇਹ ਤਾਂ ਉਹੀ ਹੋਣਾ ਡਾਕੂ ਨਾ ਹੋਵੇ ਕਿਤੇ ਸੋ ਵੀਰੋ ਜਿੱਦੇ ਕਿਤੇ ਮੇਰੇ ਤੇ ਕੋਈ ਐਦਾਂ ਦਾ ਲੱਗ ਗਿਆ ਇਲਜ਼ਾਮ ਤੂੰ ਤੁਹਾਡਾ ਦਿਲ ਟੁੱਟ ਜਾਊਗਾ ਫਿਰ ਵੀ ਛੱਡੋ ਭਰੇ ਯਾਰ ਭਗਵਾਨ ਤੁਮਾਨ ਵੀ ਇਹਨਾਂ ਕੰਮਾਂ ਚ ਹੀ ਪੈ ਗਿਆ ਵੀ ਛੱਡੋ ਸੋ ਮੇਰੀ ਜ਼ਿੰਮੇਵਾਰੀ ਬਹੁਤ ਵੱਧ ਗਈ ਇਸ ਪੱਖੋਂ ਤੁਸੀਂ ਬੇਫਿਕਰ ਰਹੋ ਕਿ ਮੈਂ ਨਾ ਤਾਂ ਕਿਸੇ ਬਸ ਚ ਹਿੱਸਾ ਪਾਉਣਾ ਨਾ ਮੈਂ ਕਿਸੇ ਖਾੜ ਦੇ ਹਿੱਸਾ ਪਾਉਣਾ ਨਾ ਮੈਂ ਕਿਸੇ ਸ਼ਰਾਬ ਦੇ ਠੇਕੇ ਚ ਹਿੱਸਾ ਪਾਉਣਾ ਨਾ ਮੈਂ ਕਿ ਢਾਬੇ ਚ ਸਾ ਪਾਉਣਾ ਹਿੱਸਾ ਤਾਂ ਮੈਂ ਪਾਉਣਾ ਪਰ ਮੈਂ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ ਚ ਹਿੱਸਾ ਪਾਉਣਾ ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ ਤਾਂ ਕਰਕੇ ਤੁਹਾਡੇ ਕੋਲੇ ਆਇਆ ਇਹਨਾਂ ਤੋਂ ਬਚੋ ਇਹਨਾਂ ਦਾ ਤਾਂ ਇਹਨਾਂ ਨੇ ਤਾਂ ਲੁੱਟ ਲੁੱਟ ਕੇ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਕਿੰਨੇ ਕਮਾ ਲਏ ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਆ ਜਾਣਗੇ ਤੁਹਾਡੇ ਵਾਲੇ ਤਾਂ ਹਾਂ ਆ ਜਾਣਗੇ ਉਹ ਇੱਕ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ ਇੱਕ ਦਿਨ ਇੱਕ ਚੋਰੀ ਹੋ ਗਈ ਦੂਜੇ ਦਿਨ ਦੋ ਚੋਰੀ ਹੋ ਗਈਆਂ ਤੀਜੇ ਦਿਨ ਮੱਝ ਚੋਰੀ ਹੋ ਗਈ ਸਾਧੂ ਮਹਾਤਮਾ ਕੋਲੇ ਗਏ ਉਹ ਪਿੰਡ 'ਚ ਰਹਿੰਦਾ ਸੀ ਕਹਿੰਦੇ ਜੀ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ ਕੀ ਕਰੀਏ ਉਹ ਕਹਿੰਦਾ ਕੁਝ ਨਹੀਂ ਹੁੰਦਾ ਚੋਰ ਬੜਾ ਆਸਾਨੀ ਨਾਲ ਫੜਿਆ ਜਾਊ ਇੱਕ ਚਾਦਰ ਤਾਣ ਲਿਓ ਉਹਦੇ ਚਾਰੇ ਕੰਨੇ ਇੱਕ ਜਾਨਾ ਫੜ ਕੇ ਖੜ ਜਿਓ ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ ਜਦੋਂ ਮੱਜਾਂ ਚੋਰੀ ਕਰਨ ਵਾਲੇ ਥੱਲੋਂ ਦੀ ਲੰਗੇ ਨਾ ਦੀਨਾ ਦੌਰਾ ਪੈ ਜੂ ਮਰ ਜਾਣਗੇ ਪਿੰਡ ਦੇ ਸਪੀਕਰ 'ਚ ਬੋਲਤਾ ਕਿ ਆਓ ਭਾਈ ਲੰਘੋ ਸਾਰਾ ਪਿੰਡ ਚਾਦਰ ਦੇ ਥੱਲੋਂ ਦੀ ਚਾਰ ਜਾਨੇ ਚਾਰੇ ਕੰਨੀਆਂ ਫੜ ਕੇ ਖੜ ਗਏ ਲੰਘਣ ਲੱਗੇ ਬੰਦੇ ਲੰਘੇ ਬੁੜੀਆਂ ਲੰਘੀਆਂ ਬੱਚੇ ਲੰਘੇ ਕੋਈ ਨਹੀਂ ਮਰਿਆ ਜੀ ਕਾਰਨ ਪਤਾ ਕੀ ਸੀ ਜਿਹੜੇ ਮੱਜਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਮਰੇ ਗਾਣ ਆਪਾਂ ਹੁਣ ਤੱਕ ਇਹੀ ਕਰਦੇ ਰਹੇ ਆ ਆਪਾਂ ਇੱਕ ਦੂਜੇ ਤੇ ਸ਼ੱਕ ਕਰੇ ਜਾਣ ਆ ਉਹ ਚੋਰਾਂ ਨੂੰ ਚਾਦਰ ਫੜਾ ਰੱਖੀ ਆ ਯਾਰ ਉਹ ਚਾਦਰ ਕਿਤੇ ਇਮਾਨਦਾਰ ਬੰਦਿਆਂ ਨੂੰ ਫੜਾਓ ਦੇਸ਼ ਦੀ ਇਮਾਨਦਾਰ ਬੰਦਿਆਂ ਨੇ ਜਦੋਂ ਚਾਦਰ ਫੜੀ ਫਿਰ ਥੋਡੀਆਂ ਚੋਰੀਆਂ ਹੋਣੋਂ हट ਗਿਆ ਫਿਰ ਥੋਡੀਆਂ ਚੋਰੀਆਂ ਤੁਹਾਡੇ ਘਰਾਂ ਚੋਂ ਤੁਹਾਡੀਆਂ ਨੇਕ ਕਮਾਈਆਂ ਚੋਂ ਚੋਰੀਆਂ ਹੋਣੋਂ ਫਿਰ ਹਟਣ ਗਿਆ ਸੋ ਆ ਜਿਹੜਾ ਪਿਆਰ ਹੈ ਕਿਤੇ ਮਿਲਦਾ ਆ ਪਿਆਰ ਜਿਹੜਾ ਆ ਆ ਬਜ਼ੁਰਗ ਲਾਰੇ ਨੇ ਨਾਰੇ ਜੋਸ਼ ਨਾਲ ਆ ਮੇਰੇ ਹਜੇ ਵੀ ਮੇਰੇ ਤਾਂ ਇਥੋਂ ਫੁੱਲ ਹੀ ਥਾਉਂਦੇ ਆ ਹੈ ਨਾ ਪੱਗ ਜਿਹੜੀ ਆ ਫੁੱਲਾਂ ਨਾਲ ਭਰ ਦਿੰਨੇ ਹੋ ਬਜ਼ੁਰਗ ਜਿਹੜੇ ਨੇ ਉਹ ਮੇਰਾ ਸਿਰ ਪੋਲੋਸਦੇ ਨੇ ਮੈਂ ਤਾਂ ਸੋਚਦਾ ਹੁੰਨਾ ਭਗਵੰਤ ਮਾਨਾ ਕਿੱਥੇ ਆ ਪਿਆਰ ਹੈ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਲੋਕ ਪਿਆਰ ਨਾਲ ਇੰਨਾ ਆਸ਼ੀਰਵਾਦ ਦਿੰਦੇ ਨੇ ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਪਾਸੇ ਤਾਂ ਪਿਆਰ ਹੈ ਦੂਜੇ ਪਾਸੇ ਕਾਲੀ ਕਾਂਗਰਸੀ ਆ ਬੀਜੇਪੀ ਵਾਲੇ ਨੇ ਇਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਕਦੀ ਸੋ ਇਹਨਾਂ ਦਾ ਕੋਈ ਪਤਾ ਨਹੀਂ ਵੀਰੋ ਸੋ ਇਹਨਾਂ ਤੇ ਯਕੀਨ ਨਾ ਕਰਿਓ ਇਹ ਤਾਂ ਆਪਣੇ ਆਪ ਨੂੰ ਰਜਵਾੜੇ ਸਮਝਦੇ ਨੇ ਇਹ ਸਮਝਦੇ ਨੇ ਸ਼ਾਇਦ ਸਾਡੇ ਤੋਂ ਥੱਲੇ ਧਰਤੀ ਸਾਰੀ ਤੁਹਾਡੇ ਤੋਂ ਥੱਲੇ ਵੱਸਦੀ ਹੈ ਅਸੀਂ ਧਰਤੀ ਦੇ ਉੱਤੇ ਵੱਸਦੇ ਹਾਂ ਪਰ ਲੋਕਤੰਤਰ ਹੈ ਇਹ ਲੋਕਤੰਤਰ